ਦੁਨੀਆ ਦੇ ਕੋਨੇ-ਕੋਨੇ ਵਿੱਚ ਜਿੱਥੇ ਵੀ ਬਹਾਦਰੀ ਦੀ ਚਰਚਾ ਛਿੜਦੀ ਹੈ, ਉੱਥੇ ਪੰਜਾਬ ਦੇ ਨਾਇਕਾਂ ਦੀ ਗੱਲ ਜ਼ਰੂਰ ਸਾਹਮਣੇ ਆਉਂਦੀ ਹੈ, ਜਿਨ੍ਹਾਂ ਵਿੱਚ ਸੁੱਚਾ ਸੂਰਮਾ, ਜਿਊਣਾ ਮੌੜ, ਜੱਗਾ ਡਾਕੂ ਤੇ ਅਰਜਨ ਵੈਲੀ ਦਾ ਨਾਮ ਮੂਹਰੇ ਆਉਂਦਾ ਹੈ। ਪਰ ਇੱਕ ਹੋਰ ਪੰਜਾਬੀ ਨਾਇਕ ਜੋ ਲੋਕਾਂ ਦੇ ਦਿਲਾਂ ਵਿੱਚ ਵਸਿਆ ਅਤੇ ਜਿਸ ਦਾ ਜ਼ਿਕਰ ਪੰਜਾਬੀਆਂ ਦੇ ਹਰਮਨ ਪਿਆਰੇ ਤਿਉਹਾਰ ਲੋਹੜੀ ਨਾਲ ਸੰਬੰਧਿਤ ਹੈ ਅਤੇ ਪੰਜਾਬੀਆਂ ਦੇ ਲੋਕ ਗੀਤਾਂ ਵਿੱਚ ਵੀ ਇਸ ਨਾਇਕ ਦਾ ਜ਼ਿਕਰ ਆਉਂਦਾ ਹੈ, ਉਹ ਸੀ dulla bhatti, ਜਿਸ ਨੇ ਉਸ ਸਮੇਂ ਦੇ ਹਿੰਦੁਸਤਾਨ ਦੇ ਬਾਦਸ਼ਾਹ ਅਕਬਰ ਨਾਲ ਵੀ ਸਿੱਧੀ ਟੱਕਰ ਲੈ ਲਈ ਸੀ। ਪੰਜਾਬ ਦਾ ਉਹ ਦਲੇਰ ਸੂਰਮਾ ਜਿਸ ਨੇ ਅਕਬਰ ਬਾਦਸ਼ਾਹ ਨੂੰ ਵੀ ਭਾਜੜਾਂ ਪਾ ਦਿੱਤੀਆਂ ਸਨ। dulla bhatti, ਜਿਸ ਦੇ ਦਾਦੇ ਨੂੰ ਅਤੇ ਪਿਓ ਨੂੰ ਮੁਗਲਾਂ ਨੇ ਮੌਤ ਦੇ ਘਾਟ ਉਤਾਰ ਦਿੱਤਾ ਸੀ ਅਤੇ dulla bhatti ਦੀ ਪਿਓ ਦੀ ਲਾਸ਼ ਨੂੰ 3 ਦਿਨ ਲਈ ਲਾਹੌਰ ਦੇ ਕਿਲੇ ਉੱਤੇ ਟੰਗ ਕੇ ਰੱਖਿਆ ਸੀ। dulla bhatti ਬਾਰੇ ਜਾਣਨ ਤੋਂ ਪਹਿਲਾਂ ਜਾਣਦੇ ਹਾਂ dulla bhatti ਦੇ ਪਿਓ ਦਾਦੇ ਦਾ ਇਤਿਹਾਸ, ਕਿਉਂ ਦੁਸ਼ਮਣੀ ਸੀ ਮੁਗਲਾਂ ਨਾਲ। ਦੁੱਲੇ ਦੇ ਦਾਦੇ ਦਾ ਨਾਮ ਸੀ ਸਾਂਦਲ ਭੱਟੀ। ਪਾਕਿਸਤਾਨ ਵਿੱਚ ਹਜੇ ਵੀ ਸਾਂਦਲਵਾਰ ਦਾ ਇਲਾਕਾ ਹੈ। 16ਵੀਂ ਸਦੀ ਵਿੱਚ ਮੁਗਲ ਸ਼ਾਸਕ ਭਾਰਤ ਦੇ ਲੋਕਾਂ ਤੋਂ ਮਾਮਲਾ ਵਸੂਲਦੇ ਰਹੇ ਸਨ, ਮਤਲਬ ਕਿ ਟੈਕਸ। ਪਰ dulla bhatti ਦਾ ਦਾਦਾ ਇਸ ਮਾਮਲੇ ਦਾ ਵਿਰੋਧ ਕਰਦਾ ਸੀ, ਜਿਸ ਤੋਂ ਮੁਗਲ ਖਫਾ ਸਨ ਅਤੇ ਉਹਨਾਂ ਨੇ ਸਾਂਦਲ ਭੱਟੀ ਨੂੰ ਮਾਰਨ ਲਈ ਫੌਜ ਭੇਜੀ, ਜਿਸ ਨੂੰ ਸਾਂਦਲ ਭੱਟੀ ਦੇ ਨਾਲ ਰਲੇ ਪਿੰਡ ਦੇ ਲੋਕਾਂ ਨੇ ਭਜਾ ਦਿੱਤਾ ਤੇ ਗੁੱਸੇ ਵਿੱਚ ਆਏ ਮੁਗਲਾਂ ਨੇ dulla bhatti ਦੇ ਦਾਦੇ ਸਾਂਦਲ ਭੱਟੀ ਨੂੰ ਗ੍ਰਿਫਤਾਰ ਕਰ ਲਿਆ ਤੇ ਕਤਲ ਕਰ ਦਿੱਤਾ। ਫਿਰ dulla bhatti ਦਾ ਪਿਓ ਫਰੀਦ ਭੱਟੀ ਵੀ ਆਪਣੇ ਪਿਓ ਵਾਂਗ ਮੁਗਲਾਂ ਵਿਰੁੱਧ ਬਗਾਵਤ ਕਰਨ ਦਾ ਜਿਗਰਾ ਰੱਖਦਾ ਸੀ ਤੇ ਫਰੀਦ ਭੱਟੀ ਨੂੰ ਵੀ ਮੁਗਲਾਂ ਨੇ ਆਪਣੇ ਦਰਬਾਰ 'ਚ ਬੁਲਾ ਕੇ ਕਤਲ ਕਰ ਦਿੱਤਾ ਅਤੇ ਲੋਕਾਂ 'ਚ ਖੌਫ ਪਾਉਣ ਲਈ ਫਰੀਦ ਭੱਟੀ ਦੀ ਲਾਸ਼ ਲਾਹੌਰ ਦੀਆਂ ਬੁਰਜੀਆਂ ਤੇ ਟੰਗ ਦਿੱਤੀ। 3 ਦਿਨ ਫਰੀਦ ਭੱਟੀ ਦੀ ਲਾਸ਼ ਲਾਹੌਰ ਦੇ ਬੁਰਜ ਤੇ ਟੰਗੀ ਰਹੀ ਅਤੇ dulla bhatti ਦੇ ਪਿਓ ਦੀ ਲਾਸ਼ ਵੀ ਪਰਿਵਾਰ ਨੂੰ ਨਹੀਂ ਦਿੱਤੀ ਗਈ। ਕੁਝ ਸਮੇਂ ਬਾਅਦ ਫਰੀਦ ਭੱਟੀ ਦੇ ਲੜਕੇ ਦਾ ਜਨਮ ਹੋਇਆ, ਜਿਸ ਦਾ ਨਾਮ ਰੱਖਿਆ ਗਿਆ dulla bhatti. ਪਹਿਲਾਂ dulla bhatti ਦਾ ਨਾਮ ਅਬਦੁੱਲਾ ਸੀ, ਜੋ ਬਾਅਦ ਵਿੱਚ dulla bhatti ਦੇ ਨਾਮ ਨਾਲ ਮਸ਼ਹੂਰ ਹੋਇਆ ਅਤੇ ਜਿਸ ਨੇ ਆਉਣ ਵਾਲੇ ਸਮੇਂ ਵਿੱਚ ਪੰਜਾਬ ਦਾ ਇਤਿਹਾਸ ਹੀ ਬਦਲ ਕੇ ਰੱਖ ਦਿੱਤਾ। dulla bhatti ਦੀ ਮਾਂ ਦਾ ਨਾਮ ਸੀ ਲੱਧੀ ਅਤੇ ਉਸਨੇ ਇਹ ਐਲਾਨ ਕੀਤਾ ਕਿ ਉਹ ਮੁਗਲਾਂ ਨੂੰ ਮਾਮਲਾ ਦੇਵੇਗੀ, ਕਿਉਂਕਿ ਉਸਨੇ ਆਪਣੇ ਪਰਿਵਾਰ ਦਾ ਖੂਨ ਡੁੱਲਦਾ ਵੇਖਿਆ ਸੀ ਅਤੇ ਨਾਲ ਹੀ ਇਹ ਕਿਹਾ ਕਿ dulla bhatti ਨੂੰ ਆਪਣੇ ਪਿਓ ਤੇ ਦਾਦੇ ਦੀ ਮੌਤ ਬਾਰੇ ਕੋਈ ਕੁਝ ਨਹੀਂ ਦੱਸੇਗਾ। dulla bhatti ਬਚਪਨ ਤੋਂ ਹੀ ਸ਼ਰਾਰਤੀ ਸੁਭਾਅ ਦਾ ਸੀ, ਜਿਸ ਕਾਰਨ ਉਸ ਦਾ ਮਨ ਪੜ੍ਹਾਈ ਵਿੱਚ ਬਹੁਤਾ ਨਾ ਲੱਗਦਾ। dulla bhatti ਬਹੁਤ ਸਮਾਂ ਆਪਣੇ ਦੋਸਤਾਂ ਨਾਲ ਘੁੰਮ ਫਿਰ ਕੇ ਗੁਜ਼ਾਰਦਾ। ਉੱਧਰ ਮੁਗਲ ਸੈਨਾ ਨੂੰ ਲਾਹੌਰ ਤੋਂ ਕਾਬੁਲ ਜਾਣ ਵੇਲੇ dulla bhatti ਦੇ ਪਿੰਡ ਵਿੱਚੋਂ ਦੀ ਹੋ ਕੇ ਨਿਕਲਣਾ ਪੈਂਦਾ ਸੀ। dulla bhatti ਅਕਸਰ ਕਿਹਾ ਕਰਦਾ ਸੀ ਕਿ ਇਹਨਾਂ ਵਰਦੀ ਵਾਲਿਆਂ ਨੂੰ ਦੇਖ ਕੇ ਪਤਾ ਨਹੀਂ ਕਿਉਂ ਮੇਰਾ ਖੂਨ ਖੌਲਦਾ ਹੈ। ਹੁਣ ਲੋਕਾਂ ਨੂੰ ਤੇ ਸਭ ਪਤਾ ਸੀ, ਪਰ ਦੁੱਲੇ ਦੀ ਮਾਂ ਨੇ ਸਭ ਨੂੰ ਮਨਾ ਕੀਤਾ ਹੋਇਆ ਸੀ। ਫਿਰ ਇੱਕ ਦਿਨ ਸ਼ਰਾਰਤਾਂ ਕਰਦੇ ਦੁੱਲੇ ਨੂੰ ਕਿਸੇ ਨੇ ਮਿਹਣਾ ਮਾਰਿਆ, ਤੂੰ ਕੀ ਇੱਥੇ ਨਕਲੀ ਸ਼ੇਰ ਬਣਿਆ ਫਿਰਦਾ ਰਹਿੰਦਾ ਹੈ, ਤੇਰੇ ਪਿਓ ਦੀ ਲਾਸ਼ ਨੂੰ ਮੁਗਲਾਂ ਨੇ 3 ਦਿਨ ਬੁਰਜ ਤੇ ਟੰਗ ਕੇ ਰੱਖਿਆ ਸੀ। ਤੇ ਫਿਰ ਇਹ ਸੁਣ ਕੇ dulla bhatti ਦੀਆਂ ਅੱਖਾਂ ਵਿੱਚ ਖੂਨ ਉਤਰ ਆਇਆ ਅਤੇ dulla bhatti ਸਿੱਧਾ ਆਪਣੇ ਘਰ ਆਇਆ ਤੇ ਉਸਦੇ ਤਪਦੇ ਚਿਹਰੇ ਨੂੰ ਵੇਖ ਕੇ ਉਸਦੀ ਮਾਂ ਨੇ ਸਭ ਕੁਝ ਸੱਚ-ਸੱਚ ਦੱਸ ਦਿੱਤਾ ਕਿ ਤੇਰਾ ਪਿਓ ਦਾਦਾ ਇਸ ਮਿੱਟੀ ਲਈ ਲੜਦਾ ਸ਼ਹੀਦ ਹੋ ਗਿਆ ਹੈ। ਅਤੇ ਇੱਥੋਂ dulla bhatti ਦੀ ਜ਼ਿੰਦਗੀ ਦੇ ਵਿੱਚ ਇੱਕ ਟਰਨਿੰਗ ਪੁਆਇੰਟ ਆਉਂਦਾ ਹੈ। ਕਾਬੁਲ ਤੋਂ ਵਾਪਸ ਲਾਹੌਰ ਆਉਂਦੀ ਮੁਗਲਾਂ ਦੀ ਫੌਜ ਦੇ ਸਾਹਮਣੇ Dulla bhatti ਜਾ ਕੇ ਅੜ ਜਾਂਦਾ ਹੈ ਅਤੇ ਫੌਜ ਨੂੰ ਵੰਗਾਰਦਾ ਹੈ। ਜਦੋਂ ਫੌਜ ਦਾ ਜਰਨੈਲ dulla bhatti ਨੂੰ ਮਾਰਨ ਲਈ ਅੱਗੇ ਵਧਦਾ ਹੈ ਤਾਂ dulla bhatti ਉਸ ਦੀ ਤਲਵਾਰ ਖੋਹ ਕੇ ਉਸ ਦਾ ਸਿਰ ਧੜ ਨਾਲੋਂ ਅਲੱਗ ਕਰ ਦਿੰਦਾ ਹੈ, ਜਿਸ ਨਾਲ ਫੌਜ ਵਿੱਚ ਭਾਜੜ ਪੈ ਜਾਂਦੀ ਹੈ। ਦੁੱਲਾ ਫੌਜ ਨੂੰ ਵੰਗਾਰ ਕੇ ਕਹਿੰਦਾ ਹੈ ਕਿ ਆਪਣੇ ਅਕਬਰ ਬਾਦਸ਼ਾਹ ਨੂੰ ਦੱਸ ਦਿਓ ਕਿ ਸੰਦਲਵਾਰ ਦੇ ਲੋਕ ਹੁਣ ਕੋਈ ਮਾਮਲਾ ਜਾਣੀ ਕਿ ਟੈਕਸ ਨਹੀਂ ਦੇਣਗੇ ਅਤੇ ਜੇ ਕੋਈ ਮਾਮਲਾ ਮੰਗਣ ਆਵੇਗਾ ਤਾਂ ਉਸ ਦਾ ਹਸ਼ਰ ਵੀ ਐਦਾਂ ਦਾ ਕਰਕੇ ਭੇਜਿਆ ਜਾਵੇਗਾ। ਜਦੋਂ ਸੈਨਿਕਾਂ ਨੇ ਜਾ ਕੇ ਅਕਬਰ ਬਾਦਸ਼ਾਹ ਨੂੰ ਇਹ ਸਭ ਕੁਝ ਦੱਸਿਆ ਤਾਂ ਇਹ ਸੁਣ ਕੇ ਮੁਗਲਾਂ ਦਾ ਤਖਤ ਹਿੱਲ ਗਿਆ। ਇੱਥੇ ਫਿਰ ਸ਼ੁਰੂ ਹੁੰਦੀ ਹੈ ਮੁਗਲਾਂ ਤੇ dulla bhatti ਵਿਚਕਾਰ ਸਿੱਧੀ ਟੱਕਰ। dulla bhatti ਮੁਗਲਾਂ ਨਾਲ ਸਿੱਧੀ ਟੱਕਰ ਲੈਣੀ ਸ਼ੁਰੂ ਕਰ ਦਿੰਦਾ ਹੈ। ਉਹ ਮੁਗਲਾਂ ਦੇ ਖਜ਼ਾਨੇ ਲੁੱਟਦਾ ਹੈ ਅਤੇ ਗਰੀਬ ਲੋਕਾਂ ਵਿੱਚ ਵੰਡ ਦਿੰਦਾ ਸੀ। ਲੋਹੜੀ ਦੇ ਸਮੇਂ ਗਾਏ ਜਾਣ ਵਾਲੇ ਗੀਤ ਸੁੰਦਰੀ ਮੁੰਦਰੀ ਨੂੰ ਤੁਸੀਂ ਜ਼ਰੂਰ ਸੁਣਿਆ ਹੋਵੇਗਾ। ਇੱਕ ਗਰੀਬ ਬ੍ਰਾਹਮਣ ਜੋ ਬਹੁਤ ਜ਼ਿਆਦਾ ਗਰੀਬ ਸੀ, ਉਸ ਦੀਆਂ ਦੋ ਲੜਕੀਆਂ ਸਨ, ਸੁੰਦਰੀ ਤੇ ਮੁੰਦਰੀ, ਜਿਨ੍ਹਾਂ ਦਾ ਵਿਆਹ dulla bhatti ਨੇ ਹੀ ਕਰਵਾਇਆ ਸੀ। ਪੰਜਾਬ ਦੇ ਲੋਕਾਂ 'ਚ ਚਰਚਿਤ ਨਾਇਕ ਬਣ ਜਾਂਦਾ dulla bhatti. ਬੱਕਾ ਮਲਕੇਰਾ ਜੋ ਕਿ ਅਕਬਰ ਦੇ ਰਾਜ ਦਾ ਸੈਨਾਪਤੀ ਸੀ, ਜਿਸ ਦਾ ਸਿਰ dulla bhatti ਨੇ ਵੱਢਿਆ ਸੀ, ਅਕਬਰ ਤੇ ਬਹੁਤ ਕਰੀਬੀ ਹੋਣ ਕਾਰਨ ਅਕਬਰ ਇਸ ਗੱਲ ਤੋਂ ਖਫਾ ਸੀ ਅਤੇ dulla bhatti ਨੂੰ ਜਲਦੀ ਤੋਂ ਜਲਦੀ ਫੜਨਾ ਚਾਹੁੰਦਾ ਸੀ। ਜਦੋਂ ਅਕਬਰ ਨੇ ਆਪਣੇ ਰਾਜ ਵਿੱਚ ਇਹ ਐਲਾਨ ਕੀਤਾ ਕਿ dulla bhatti ਦਾ ਸਿਰ ਕੌਣ ਲੈ ਕੇ ਆਵੇਗਾ, ਤਾਂ ਅਕਬਰ ਦਾ ਸੈਨਾਪਤੀ ਮਿਰਜ਼ਾ ਨਿਜ਼ਾਮੂਦੀਨ ਉੱਠਿਆ ਅਤੇ ਕਿਹਾ ਕਿ dulla bhatti ਦਾ ਸਿਰ ਮੈਂ ਲੈ ਕੇ ਆਵਾਂਗਾ। ਅਕਬਰ ਵੱਡੀ ਫੌਜ ਨਾਲ ਮਿਰਜ਼ਾ ਨਿਜ਼ਾਮੂਦੀਨ ਨੂੰ dulla bhatti ਦੇ ਪਿੰਡ ਭੱਟੀਆਂ ਭੇਜਦਾ ਹੈ ਤੇ ਦੁੱਲੇ ਨੂੰ ਫੜ ਕੇ ਲੈ ਕੇ ਆਉਣ ਲਈ ਕਹਿੰਦਾ ਹੈ। dulla bhatti ਉਸ ਸਮੇਂ ਆਪਣੇ ਪਿੰਡ ਨਹੀਂ ਸੀ। ਮਿਰਜ਼ਾ ਨਿਜ਼ਾਮੂਦੀਨ ਦੁੱਲੇ ਦੇ ਦੋਸਤਾਂ ਨੂੰ ਮਾਰਦਾ ਹੈ। dulla bhatti ਦੀ ਮਾਂ ਲੱਧੀ ਅਤੇ ਉਸ ਦੀ ਪਤਨੀ ਨੂੰ ਗ੍ਰਿਫਤਾਰ ਕਰਕੇ ਦਰਬਾਰ ਵੱਲ ਨੂੰ ਲੈ ਕੇ ਚੱਲ ਪੈਂਦਾ ਹੈ। ਫਿਰ ਜਦੋਂ ਦੁੱਲੇ ਨੂੰ ਗ੍ਰਿਫਤਾਰੀ ਬਾਰੇ ਪਤਾ ਲੱਗਿਆ ਤਾਂ ਉਹ ਮੁਗਲ ਫੌਜ ਦੇ ਮਗਰ ਆ ਜਾਂਦਾ ਹੈ ਤੇ ਇਸ ਤੋਂ ਪਹਿਲਾਂ ਇੱਕ ਪਿੰਡ ਵਿੱਚ ਲੰਘਦੇ ਹੋਏ ਪਿੰਡ ਵਾਲਿਆਂ ਵੱਲੋਂ ਮੁਗਲ ਫੌਜ ਤੇ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਉਦੋਂ ਤੱਕ dulla bhatti ਵੀ ਉੱਥੇ ਪਹੁੰਚ ਜਾਂਦਾ ਹੈ। ਇਤਿਹਾਸਕਾਰਾਂ ਅਨੁਸਾਰ ਮਿਰਜ਼ੇ ਨਿਜ਼ਾਮੂਦੀਨ ਤੇ dulla bhatti ਦੀ ਆਹਮੋ ਸਾਹਮਣੇ ਦੀ ਲੜਾਈ ਹੋਈ। dulla bhatti ਨੇ ਇੱਕੋ ਵਾਰ ਨਾਲ ਮਿਰਜ਼ਾ ਨਿਜ਼ਾਮੂਦੀਨ ਦੇ ਹੱਥੋਂ ਤਲਵਾਰ ਨੂੰ ਵਗਾ ਕੇ ਪਰੇ ਮਾਰਿਆ। ਇਹ ਦੇਖ ਕੇ ਮਿਰਜ਼ਾ ਨਿਜ਼ਾਮੂਦੀਨ ਦੁੱਲੇ ਦੀ ਮਾਂ ਦੇ ਪੈਰਾਂ ਵਿੱਚ ਡਿੱਗ ਗਿਆ ਅਤੇ ਆਪਣੀ ਜਾਨ ਬਖਸ਼ਣ ਲਈ ਕਹਿੰਦਾ ਹੈ। ਦੁੱਲੇ ਦੀ ਮਾਂ ਦੁੱਲੇ ਨੂੰ ਮਿਰਜ਼ਾ ਨਿਜ਼ਾਮੂਦੀਨ ਨੂੰ ਮਾਰਨ ਤੋਂ ਰੋਕ ਦਿੰਦੀ ਹੈ। ਮਿਰਜ਼ਾ ਨਿਜ਼ਾਮੂਦੀਨ ਅਕਬਰ ਦੇ ਦਰਬਾਰ 'ਚ ਪਹੁੰਚ ਕੇ ਦੁੱਲੇ ਬਾਰੇ ਕਹਿੰਦਾ ਹੈ ਕਿ ਬੇਸ਼ੱਕ dulla bhatti ਬਾਗੀ ਜ਼ਰੂਰ ਹੈ, ਪਰ ਬੰਦਾ ਮਾੜਾ ਨਹੀਂ ਅਤੇ ਜੇਕਰ dulla bhatti ਆਪਣੀ ਫੌਜ ਵਿੱਚ ਆ ਜਾਵੇ ਤਾਂ ਆਪਣੀ ਫੌਜ ਹੋਰ ਵੀ ਤਕੜੀ ਹੋ ਜਾਵੇਗੀ। ਅਕਬਰ ਬਾਦਸ਼ਾਹ ਨੂੰ ਵੀ ਇਹ ਗੱਲ ਕਿਤੇ ਨਾ ਕਿਤੇ ਜੱਚ ਜਾਂਦੀ ਹੈ ਅਤੇ ਮੁਗਲ ਸਲਤਨਤ ਨੂੰ ਇਹ ਵੀ ਪਤਾ ਸੀ ਕਿ dulla bhatti ਪੰਜਾਬ ਦੇ ਲੋਕਾਂ ਵਿੱਚ ਬਹੁਤ ਹਰਮਨ ਪਿਆਰਾ ਹੈ, ਉਸ ਨੂੰ ਜ਼ੋਰ ਨਾਲ ਨਹੀਂ ਬਲਕਿ ਸਕੀਮ ਨਾਲ ਹੀ ਕਾਬੂ ਕੀਤਾ ਜਾ ਸਕਦਾ ਹੈ ਤੇ ਇੱਕ ਪਲਾਨ ਦੇ ਤਹਿਤ dulla bhatti ਨੂੰ ਬੁਲਾਵਾ ਭੇਜਿਆ ਜਾਂਦਾ ਹੈ। ਪਹਿਲਾਂ ਤਾਂ dulla bhatti ਨਹੀਂ ਮੰਨਦਾ ਕਿਉਂਕਿ ਉਹ ਮੁਗਲਾਂ ਦੀਆਂ ਚਾਲਾਂ ਤੋਂ ਜਾਣੂ ਸੀ, ਪਰ ਲੋਕਾਂ ਦੇ ਦਬਾਅ ਪਾਉਣ ਤੇ dulla bhatti ਅਕਬਰ ਬਾਦਸ਼ਾਹ ਦੇ ਦਰਬਾਰ ਵਿੱਚ ਹਾਜ਼ਰ ਹੋ ਜਾਂਦਾ ਹੈ। dulla bhatti ਦੇ ਦਰਬਾਰ ਪਹੁੰਚਦਿਆਂ ਹੀ ਉਸ ਨੂੰ ਅਕਬਰ ਬਾਦਸ਼ਾਹ ਵੱਲੋਂ ਬਹੁਤ ਸਾਰੇ ਲਾਲਚ ਦਿੱਤੇ ਜਾਂਦੇ ਨੇ, ਜਿਨ੍ਹਾਂ ਵਿੱਚ ਹਿੰਦੁਸਤਾਨ ਦੇ ਦੋ ਵੱਡੇ ਸੂਬੇ ਲਾਹੌਰ ਤੇ ਕਸੂਰ ਦਾ ਗਵਰਨਰ ਲਾਉਣ ਦੀ ਵੀ ਆਫਰ ਹੁੰਦੀ ਹੈ। ਸੋਚ ਕੇ ਵੇਖੋ, ਦੋ ਵੱਡੇ ਸੂਬਿਆਂ ਦਾ ਗਵਰਨਰ ਲਾਉਣਾ ਕਿਸੇ ਵੀ ਇਨਸਾਨ ਲਈ ਕਿੱਡੀ ਵੱਡੀ ਗੱਲ ਹੋਵੇਗੀ, ਪਰ ਦੁੱਲਾ ਪੰਜਾਬ ਦੀ ਮਿੱਟੀ ਅਤੇ ਆਪਣੇ ਬਾਪ ਦਾਦਿਆਂ ਨਾਲ ਧੋਖਾ ਨਹੀਂ ਕਰਦਾ, ਬਲਕਿ ਅਕਬਰ ਬਾਦਸ਼ਾਹ ਦੀ ਗਵਰਨਰੀ ਨੂੰ ਲੱਤ ਮਾਰ ਦਿੰਦਾ ਹੈ। ਇੱਥੇ ਫਿਰ ਅਕਬਰ ਨੇ ਕਿਹਾ ਸੀ ਕਿ ਜੋ ਸਿਰ ਸਾਡੇ ਅੱਗੇ ਨਹੀਂ ਝੁਕਦਾ, ਉਸ ਦਾ ਹਸ਼ਰ ਤੈਨੂੰ ਪਤਾ ਹੀ ਹੈ। ਫਿਰ dulla bhatti ਨੇ ਵੰਗਾਰ ਕੇ ਕਿਹਾ ਕਿ ਇਹ ਸਿਰ ਕਿਸੇ ਅੱਗੇ ਨਹੀਂ ਝੁਕ ਸਕਦਾ, ਤੁਸੀਂ ਜੋ ਵੀ ਕਰਨਾ ਹੈ ਕਰ ਲਵੋ। ਇਸ ਤੋਂ ਬਾਅਦ ਧੋਖੇ ਨਾਲ ਗ੍ਰਿਫਤਾਰ ਕਰਕੇ dulla bhatti ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਅਤੇ ਜਦੋਂ ਫਾਂਸੀ ਦੀ ਖਬਰ ਪਿੰਡਾਂ ਵਿੱਚ ਫੈਲੀ ਤਾਂ ਹਾਹਾਕਾਰ ਮਚ ਗਈ ਅਤੇ ਲੋਕਾਂ ਦੇ ਰੋਹ ਨੂੰ ਵੇਖ ਕੇ dulla bhatti ਨੂੰ ਫਾਂਸੀ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ ਹੀ ਫਾਂਸੀ ਦੇ ਦਿੱਤੀ ਗਈ। ਅਤੇ ਆਖਰਕਾਰ ਪੰਜਾਬ ਦਾ ਇਹ ਪੁੱਤਰ ਆਪਣੀ ਮਿੱਟੀ ਖਾਤਰ ਨਾ ਡਿੱਗਿਆ ਤੇ ਨਾ ਵਿਕਿਆ ਅਤੇ ਆਪਣੀ ਗੈਰਤ ਨੂੰ ਜਿਉਂਦਾ ਰੱਖ ਕੇ ਫਾਂਸੀ ਦੇ ਫੰਦੇ ਤੇ ਝੂਲ ਗਿਆ ਤੇ ਪੰਜਾਬੀਆਂ ਦੀ ਅਣਖ, ਗੈਰਤ ਅਤੇ ਜਜ਼ਬੇ ਨੂੰ ਜਿਉਂਦਾ ਰੱਖ ਕੇ dulla bhatti ਨੇ ਇਹ ਸਾਬਿਤ ਕਰ ਦਿੱਤਾ ਕਿ ਪੰਜਾਬੀ ਆਪਣੀ ਮਿੱਟੀ ਲਈ ਕੁਰਬਾਨੀਆਂ ਦੇਣ ਤੋਂ ਵੀ ਪਿੱਛੇ ਨਹੀਂ ਹਟ ਸਕਦੇ। ਸੋ ਦੋਸਤੋ, ਜਦੋਂ ਵੀ ਤੁਸੀਂ ਲੋਹੜੀ ਦਾ ਤਿਉਹਾਰ ਮਨਾਓ ਤਾਂ ਪੰਜਾਬ ਦੇ ਇਸ ਅਣਖੀ ਸੂਰਮੇ ਨੂੰ ਜ਼ਰੂਰ ਯਾਦ ਕਰ ਲਿਆ ਕਰੋ, ਜਿਸ ਨੇ ਆਪਣੇ ਪੰਜਾਬ ਦੀ ਮਿੱਟੀ ਖਾਤਰ ਕਿਸੇ ਦੀ ਈਨ ਨਾ ਮੰਨਦੇ ਹੋਏ ਆਪਣੀ ਕੁਰਬਾਨੀ ਦੇ ਦਿੱਤੀ। ਧੰਨਵਾਦ। ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਐਦਾਂ ਦੀਆਂ ਮੋਟੀਵੇਸ਼ਨਲ ਤੇ ਸਿੱਖ ਇਤਿਹਾਸ ਨਾਲ ਜੁੜੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਜਿੱਤਾਂਗੇ ਜ਼ਰੂਰ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਧੰਨਵਾਦ।